ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ ਅੱਜ ਮਾਲਯੋਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰ ਦਿੱਤੇ ਔਰ ਮੈਂ ਦੱਸਣਾ ਚਾਹੁੰਦਾ ਹੈ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੱਥੇ ਕਿ ਕੰਚਨਪ੍ਰੀਤ ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ ਤੇ ਤੋ ਲੋਕਲ ਸੰਗਠਾ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤਾਂ ਕਹਿੰਦੇ ਅਸੀਂ ਪੁਲਿਸ ਵਾਲੇ ਆ ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਪੂਰੇ ਸਾਰਾ ਚੱਲ ਰਿਹਾ ਸੀ ਕੋਡ ਆਫ ਕੰਡਕਟ ਸੀ ਤਾਂ ਉਹਦੇ ਚ ਇੱਕ ਐਫ ਆਈ ਆਰ ਵੀ ਦਰਜ ਹੋਈ ਸੀ ਉਹ Delhi ਨੰਬਰ ਪਲੇਟ ਤੇ ਪਰ 15 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਧੜਪકડ ਸ਼ੁਰੂ ਹੋਈ ਕਿਉਂਕਿ ਸਰਕਾਰ ਨਤੀਜਿਆਂ ਤੋਂ ਮੁਖਲਾ ਚੁੱਕੀ ਸੀ ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ ਐਫਆਈਆਰ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ ਕਿਹੜੀ ਪੁਲਿਸ ਜਿਹੜੀ ਆ ਪੰਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ ਚ ਲੋਕਾਂ ਦੀ ਰੈਕੀ ਕਰ ਰਹੀ ਸੀ ਸੋ ਅੱਜ ਮਾਨਯੋਗ ਪੰਜਾਬ ਤੇ ਰੈਨਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀ ਆਨ ਰਿਕਾਰਡ ਲਈਆਂ ਕਿ 3 45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ ਪੁਲਿਸ ਅਜ ਕੋਰਟ ਚਾ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇਗੇ ਕਿਉਂਕਿ ਜਿਹੜੀ ਅਰੈਸਟ ਹੈ ਉਹ ਐਫ ਆਈ ਆਰ ਤੇ ਸਾਡੇ 6 ਵਜੇ ਹੈ ਸੋ ਇਹ ਗੱਲ ਸਪੱਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ ਕਿਉਂਕਿ ਉਹ ਕਰ ਨਹੀਂ ਸਕਦੇ ਸੀ ਇਲੈਕਸ਼ਨ ਕਮਿਸ਼ਨ ਸੀ 15 ਤਰੀਕ ਨੂੰ ਪਹਿਲਾਂ